ਸੋ ਅੱਜ ਉਸ ਅਨਮੋਲ ਹੀਰੇ ਨਾਲ ਮਿਲਾਵਾਂਗੇ ਕਿ ਜਿਹਨੇ ਡਿਸਟ੍ਰਿਕਟ ਲੈਵਲ ਤੇ ਮੱਲਾਂ ਮਾਰੀਆਂ ਨੇ, ਮੈਡਲ ਜਿੱਤੇ ਨੇ ਤੇ ਨਾਲ ਦੀ ਨਾਲ ਹੁਣ ਸਟੇਟ ਲੈਵਲ ਦੇ ਵਿੱਚ ਖੇਡਣ ਜਾ ਰਿਹਾ ਹੈ। ਕਹਿੰਦੇ ਨੇ ਕਿ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਸੀ ਅਰਸ਼ਦੀਪ ਸਿੰਘ ਨੇ। ਕ੍ਰਿਕਟ ਦੇ ਵਿੱਚ ਸਿੰਘ is king ਕਿਹਾ ਗਿਆ ਸੀ। ਉਹਨਾਂ ਵੱਲ ਵੇਖ ਕੇ ਅੱਜ ਫੇਰ ਇੱਕ ਸਿੰਘ is king ਤਿਆਰ ਹੋ ਗਿਆ, ਸਟੇਟ ਲੈਵਲ 'ਤੇ ਜਾ ਰਿਹਾ ਹੈ ਤੇ ਨਾਲ ਦੀ ਨਾਲ ਅੱਗੇ ਇੰਟਰਨੈਸ਼ਨਲ ਵਿੱਚ ਵੀ ਜਾਣਾ ਚਾਹੁੰਦਾ ਹੈ। ਆਪਾਂ ਗੱਲਬਾਤ ਕਰਾਂਗੇ। ਬਟਾਲਾ ਦੇ ਦਾ ਮਿਲੀਨੀਅਮ ਸਕੂਲ ਦਾ ਵਿਦਿਆਰਥੀ ਹੈ, ਸਵੇਰੇ 4, 4:30 ਵਜੇ ਉੱਠਦਾ ਹੈ, ਮਿਹਨਤ ਕਰਦਾ ਹੈ ਤੇ ਮਿਹਨਤ ਦਾ ਫਲ ਕਿਤੇ ਨਾ ਕਿਤੇ ਝੋਲੀ 'ਚ ਪੈ ਗਿਆ। ਅੱਜ ਆਪਾਂ ਗੱਲਬਾਤ ਵੀ ਕਰਾਂਗੇ ਤੇ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਇਹ ਤਿੰਨੇ ਵੀਰ ਨੇ, ਜਿਹੜਾ ਸੈਂਟਰ ਵਾਲਾ ਉਹਨੇ ਵੀ ਸਿਲਵਰ ਮੈਡਲ ਜਿੱਤਿਆ ਤੇ ਦੂਜੇ ਵੀਰ ਵਾਲਾ ਉਹਨੇ ਵੀ ਸਿਲਵਰ ਮੈਡਲ ਜਿੱਤਿਆ ਤੇ ਜਿਹੜਾ ਇੱਧਰਲੀ ਸਾਈਡ ਤੇ ਆ ਵੀਰ, ਇਹ ਪਰਮਪਾਲ ਆ, ਇਹਨੇ ਵੀ ਸਿਲਵਰ ਮੈਡਲ ਜਿੱਤਿਆ ਹੈ ਤੇ ਹੁਣ ਜਿਹੜਾ ਇਹ ਸਟੇਟ ਲੈਵਲ ਦੇ ਵਿੱਚ ਮੱਲਾਂ ਮਾਰਨ ਵਾਸਤੇ ਤਿਆਰ ਹੋ ਚੁੱਕਿਆ। ਆਪਾਂ ਕੋਚ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਉਹਨਾਂ ਦੇ ਮਾਤਾ ਪਿਤਾ ਨਾਲ ਵੀ ਗੱਲਬਾਤ ਕਰਾਂਗੇ, ਕੀ ਉਹਨਾਂ ਦਾ ਕਹਿਣਾ ਹੈ। ਪਹਿਲਾਂ ਆਪਾਂ ਪਰਮਪਾਲ ਨਾਲ ਗੱਲਬਾਤ ਕਰਦੇ ਹਾਂ, ਕਿੰਨੀ ਕੁ ਮਿਹਨਤ ਕਰਨੀ ਪਈ ਹੈ ਇੱਥੋਂ ਤੱਕ ਪਹੁੰਚਣ ਵਾਸਤੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਮੇਰਾ ਪਰਮਪਾਲ ਸਿੰਘ ਜੀ।
ਪਰਮਪਾਲ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 14 ਸਾਲ।
14 ਸਾਲ ਉਮਰ ਹੈ ਤੇ ਕਿਹੜੇ ਸਕੂਲ ਪੜ੍ਹਦੇ ਹੋ?
ਮੈਂ ਦਾ ਮਿਲੇਨੀਅਮ ਸਕੂਲ ਪੜ੍ਹਦਾ।
ਮਾਤਾ ਪਿਤਾ ਦੀ ਕਿੰਨੀ ਕੁ ਸਪੋਰਟ ਰਹੀ ਹੈ ਇਸ ਕੰਮ ਦੇ ਵਿੱਚ?
ਬਹੁਤ ਸਪੋਰਟ ਰਹੀ ਹੈ।
ਕਿੰਨੇ ਵਜੇ ਸਵੇਰੇ ਉੱਠਦੇ ਹੋ?
ਸਵੇਰੇ ਮੈਂ 4:30 ਉੱਠਦਾ ਹਾਂ, 4:30, 5।
ਸੋ ਫਿਰ ਕਿਹਦੇ ਵੱਲ ਵੇਖ ਕੇ ਤੁਸੀਂ ਅੱਗੇ ਵਧੇ ਹੋ ਤੇ ਕੀ ਬਣਨਾ ਚਾਹੁੰਦੇ ਹੋ?
ਮੈਂ ਅਰਸ਼ਦੀਪ ਵੱਲ ਦੇਖ ਕੇ ਸਿੱਖਣਾ ਕ੍ਰਿਕਟ ਸਟਾਰਟ ਦਿੱਤੀ ਹੈ।
ਜੀ।
ਮੈਂ ਹੁਣ ਬਹੁਤ ਅੱਗੇ ਜਾਣਾ ਚਾਹੁੰਦਾ, ਨੈਸ਼ਨਲ, ਇੰਟਰਨੈਸ਼ਨਲ ਖੇਡਣਾ ਚਾਹੁੰਦਾ।
ਜੀ, ਸੋ ਅੱਗੇ ਕਿੱਥੇ ਕਿੱਥੇ ਖੇਡ ਕੇ ਆਇਆ ਪਰਮਪਾਲ? ਕਿਉਂਕਿ ਦਾ ਮਿਲੇਨੀਅਮ ਸਕੂਲ ਪੜ੍ਹਦੇ ਹੋ, ਕਹਿੰਦੇ ਨੇ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤੇ ਜਾਂ ਗੁਰੂ ਦਾ ਆਸ਼ੀਰਵਾਦ ਹੋਵੇ ਤੇ ਚੇਲਾ ਕਿਤੇ ਨਾ ਕਿਤੇ ਪਹੁੰਚਦਾ। ਤੁਸੀਂ ਪਹਿਲਾਂ ਕਿੱਥੇ ਕਿੱਥੇ ਖੇਡੇ ਹੋ ਤੇ ਹੁਣ ਕਿੱਥੇ ਖੇਡਣ ਜਾ ਰਹੇ ਹੋ?
ਨਹੀਂ, ਮੇਰਾ ਫਸਟ ਟਾਈਮ ਹੈ ਇੱਥੇ। ਮੇਰੇ ਪੇਰੈਂਟਸ ਤੇ ਕੋਚ ਸਾਹਿਬ ਦੀ ਬਹੁਤ ਵੱਡਾ ਹੱਥ ਹੈ ਉਹਨਾਂ ਪਿੱਛੇ।
ਜੀ।
ਤੇ ਸਤਵੰਤ ਸਿੰਘ ਬਾਜਵਾ ਤੇ ਮੇਰੇ ਪੇਰੈਂਟਸ ਖਾਸ ਕਰ ਪਾਪਾ ਨੇ ਬਹੁਤ ਸਾਥ ਦਿੱਤਾ ਹੈ। ਸਤਵੰਤ ਸਰ ਮੈਨੂੰ 5 ਵਜੇ ਮਿਲੇ ਆ ਫੋਨ ਕਰਦੇ ਸੀ ਤੇ ਆਜਾ ਪ੍ਰੈਕਟਿਸ ਤੇ, ਪ੍ਰੈਕਟਿਸ ਕਰਨੀ ਹੈ। ਉਹਨਾਂ ਸਟਾਈਲ ਅਕੈਡਮੀ ਹੈ ਮਿਸ਼ਰਪੁਰੇ। ਉਹਨਾਂ ਫਸਟ ਕੋਚ ਜਿਹੜਾ ਉਹਨਾਂ ਨੇ ਮੈਨੂੰ ਬਹੁਤ ਦਿੱਤਾ, ਮੈਨੂੰ ਸਾਥ ਦਿੱਤਾ।
ਜੀ, ਅਰਸ਼ਦੀਪ ਨੇ ਵੀ ਮੱਲਾਂ ਮਾਰੀਆਂ ਕ੍ਰਿਕਟ ਦੇ ਵਿੱਚ, ਟੀਮ ਦੇ ਵਿੱਚ ਉਹਦਾ ਨਾਮ ਮੰਨਿਆ ਗਿਆ ਸਿੰਘ is king, ਤੇ ਸਿੰਘ is king ਇੱਕ ਹੋਰ ਤਿਆਰ ਹੋ ਗਿਆ ਜ਼ਿਲ੍ਹਾ ਗੁਰਦਾਸਪੁਰ ਦਾ, ਜਿੱਦਾਂ ਕਿ ਤੁਸੀਂ ਹੋ। ਕੀ ਕਹਿਣਾ ਚਾਹੁੰਦੇ ਹੋ? ਉਹਨੇ ਵੀ ਬੜੀਆਂ ਮੱਲਾਂ ਮਾਰੀਆਂ, ਉਹਦੇ ਵੱਲ ਵੇਖ ਕੇ ਫਿਰ ਕਿੱਥੋਂ ਤੱਕ ਖੇਡਣਾ ਚਾਹੁੰਦੇ ਹੋ? ਕੀ ਮਾਤਾ ਪਿਤਾ ਵਾਸਤੇ ਲਿਆਉਣਾ ਚਾਹੁੰਦੇ ਹੋ ਤੇ ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਮੈਨੂੰ ਬਹੁਤ ਖੁਸ਼ੀ ਹੈ। ਮੈਂ ਆਪਣੇ ਮਾਤਾ ਪਿਤਾ ਦਾ, ਕੋਚ ਸਾਹਿਬ ਦਾ ਨਾਮ ਰੋਸ਼ਨ ਕਰਨਾ ਚਾਹੁੰਦਾ ਹਾਂ।
ਜੀ, ਪਰਮਪਾਲ ਅਰਸ਼ਦੀਪ ਵਾਂਗ ਖੇਡਣਾ ਚਾਹੁੰਦਾ, ਉਹਨੇ ਵੀ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ, ਤੁਸੀਂ ਵੀ ਕਿਤੇ ਨਾ ਕਿਤੇ ਨਾਮ ਰੋਸ਼ਨ ਕਰੋਗੇ?
ਹਾਂਜੀ, ਪੱਕਾ ਕਰਾਂਗਾ।
ਸੋ ਕਿਹਦੀ ਸਪੋਰਟ ਜ਼ਿਆਦਾ ਖੇਡਣ ਦੇ ਵਿੱਚ?
ਮੇਰੇ ਪਾਪਾ ਦੀ।
ਪਾਪਾ ਕਿਉਂ?
ਪਾਪਾ ਮੈਨੂੰ ਸਵੇਰੇ 5 ਵਜੇ ਤੋਂ ਪਹਿਲਾਂ ਪਹਿਲਾਂ ਮੈਨੂੰ ਘਰ ਤੋਂ ਮੈਨੂੰ ਜਾ ਕਹਿੰਦੇ ਆ, ਘਰ ਤੋਂ ਬਾਹਰ ਜਾਣਾ ਵਾ ਤੇ 5:15, 5 ਵਜੇ ਤੱਕ ਅਕੈਡਮੀ ਪਹੁੰਚਣਾ। ਬਾਅਦ ਮੇਰਾ ਸਕੂਲ ਹੁੰਦਾ, ਸਕੂਲ ਬਾਅਦ ਮੈਂ 7 ਵਜੇ ਘਰ ਆਣ ਕੇ 7:30 ਮੇਰੀ ਵੈਨ ਹੁੰਦੀ ਸਕੂਲ ਲਈ, ਮੈਂ ਫਿਰ 7:30 ਤਿਆਰ ਹੋ ਕੇ ਵੈਨ ਤੇ ਆਉਂਦਾ ਸਕੂਲ।
ਸੋ ਪਰਿਵਾਰ ਦੇ ਵਿੱਚ ਅੱਗੇ ਵੀ ਕੋਈ ਖੇਡਦਾ ਕ੍ਰਿਕਟ, ਜਾਂ ਪਾਪਾ ਜਾਂ ਦਾਦਾ, ਕੋਈ ਪਰਿਵਾਰਕ ਮੈਂਬਰ ਖੇਡਦਾ ਜਾਂ ਕਿਸੇ ਨੂੰ ਸ਼ੌਂਕ ਹੋਵੇ?
ਮੇਰੇ ਪਾਪਾ ਨੂੰ ਬਾਕਸਿੰਗ ਦਾ ਸ਼ੌਂਕ ਰਿਹਾ, ਉਹ ਯੂਨੀਵਰਸਿਟੀ ਲੈਵਲ ਤੱਕ ਰਹੇ ਨੇ, ਪਰ ਉਹਨਾਂ ਨੂੰ ਇੰਨੀ ਸਪੋਰਟ ਨਹੀਂ ਮਿਲੀ ਅੱਗੇ ਜਾਣ ਲਈ। ਤੇ ਹੁਣ ਮੈਂ ਉਹਨਾਂ ਦਾ ਜਿਹੜਾ ਸੁਪਨਾ ਵਾ ਪੂਰਾ ਕਰਾਂਗਾ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਅਰਸ਼ਦੀਪ ਵਾਂਗ ਮੈਂ ਵੀ ਕਿਤੇ ਨਾ ਕਿਤੇ ਆਪਣੇ ਸਕੂਲ ਦਾ ਅਤੇ ਮਾਤਾ ਪਿਤਾ ਦਾ ਤੇ ਆਪਣੇ ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਨਾ ਹੈ। ਪਹਿਲਾਂ ਸਕੂਲ ਲੈਵਲ ਖੇਡਿਆ, ਫਿਰ ਡਿਸਟ੍ਰਿਕਟ ਲੈਵਲ ਖੇਡਿਆ ਤੇ ਹੁਣ ਕਿਤੇ ਨਾ ਕਿਤੇ ਪਰਮਾਤਮਾ ਦੀ ਕਿਰਪਾ ਹੋਈ ਹੈ, ਸਟੇਟ ਲੈਵਲ ਤੇ ਖੇਡਣ ਜਾ ਰਿਹਾ। ਸੋ ਤੁਹਾਡੀਆਂ ਦੁਆਵਾਂ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ ਬੱਚੇ ਨੂੰ, ਉਹ ਵੀ ਕਿਤੇ ਨਾ ਕਿਤੇ ਅਰਸ਼ਦੀਪ ਵਾਂਗ ਖੇਡ ਕੇ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੇ। ਸੋ ਗੱਲਬਾਤ ਕਰਦੇ, ਹੋਰ ਵੀ ਬੱਚੇ ਨੇ ਮੌਜੂਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਨੋਬਲਪ੍ਰੀਤ ਸਿੰਘ।
ਸੋ ਤੁਸੀਂ ਵੀ ਫਿਰ ਖੇਡੇ ਹੋ, ਕਿੱਥੇ ਕਿੱਥੇ ਖੇਡੇ ਹੋ ਤੁਸੀਂ?
ਮੈਂ ਪਹਿਲਾਂ ਜ਼ੋਨਲ ਖੇਡਿਆ ਜੀ। ਤੇ ਫਿਰ ਮੈਂ ਡਿਸਟ੍ਰਿਕਟ ਖੇਡਿਆ। ਹਾਂਜੀ।
ਫਿਰ ਕੀ ਜਨੂੰਨ, ਅੱਗੇ ਕੀ ਬਣਨਾ ਚਾਹੁੰਦੇ, ਕੀ ਖੇਡਣਾ ਚਾਹੁੰਦੇ?
ਮੈਂ ਅੱਗੇ ਸਟੇਟ ਲੈਵਲ ਲਈ ਸਿਲੈਕਟ ਹੋਣਾ ਚਾਹੁੰਦਾ ਤੇ ਅੱਗੇ ਇੰਟਰਨੈਸ਼ਨਲ ਖੇਡਣਾ ਚਾਹੁੰਦਾ। ਮੇਰੇ ਪਾਪਾ ਦਾ ਬਹੁਤ ਸ਼ੌਂਕ ਹੈ ਕਿ ਮੈਂ ਇੰਟਰਨੈਸ਼ਨਲ ਖੇਡਾਂ। ਬਹੁਤ ਵਧੀਆ ਖੇਡਾਂ।
ਸੋ ਗੱਲਬਾਤ ਕਰਦੇ ਹਾਂ, ਹੋਰ ਵੀ ਬੱਚੇ ਨੇ ਮੌਜੂਦ, ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਸਹਿਜਦੀਪ ਸਿੰਘ।
ਸਹਿਜ ਜੀ, ਤੁਸੀਂ ਵੀ ਫਿਰ ਕਿੱਥੇ ਕਿੱਥੇ ਖੇਡੇ, ਪਹਿਲਾਂ ਦੱਸੋ।
ਪਹਿਲਾਂ ਤੇ ਮੈਂ ਨਾਰਮਲ ਸਕਾਈ ਰਾਈਡਰਸ ਦੇ ਮੈਚਸ ਹੀ ਖੇਡਦਾ ਸੀ, ਹਨਾ। ਤੇ ਫਿਰ ਜ਼ੋਨਲ ਦਾ ਸਕੂਲ ਟੂਰਨਾਮੈਂਟ ਆਇਆ, ਹਨਾ, ਉਹਦੇ ਵਿੱਚ ਫਿਰ ਮੈਂ ਜਾ ਕੇ ਮੈਚ ਖੇਡੇ ਤੇ ਉੱਥੇ ਬੜਾ ਵਧੀਆ ਪਰਫਾਰਮ ਕੀਤਾ। ਫਿਰ ਉਹ ਤੋਂ ਬਾਅਦ ਡਿਸਟ੍ਰਿਕਟ 'ਚ ਵੀ ਟੀਮ 'ਚ ਆਇਆ ਤੇ ਉੱਥੇ ਵੀ ਵਧੀਆ ਪਰਫਾਰਮ ਕੀਤਾ ਤੇ ਮੇਰਾ ਅੱਗੇ ਏਮ ਹੈ ਕਿ ਮੈਂ ਇੰਡੀਆ ਟੀਮ ਨੂੰ ਰਿਪਰੈਜ਼ੈਂਟ ਕਰਾਂ।
ਜੀ, ਸੋ ਗੱਲਬਾਤ ਕੀਤੀ ਹੈ ਜੀ, ਬੱਚੇ ਨੇ ਮਿਹਨਤ ਕਰਦੇ ਨੇ, ਸਵੇਰੇ ਟਾਈਮ ਨਾਲ ਉੱਠਦੇ ਨੇ, ਸਕੂਲ ਵੀ ਜਾਂਦੇ ਨੇ, ਟੀਚਰਸ ਵੀ ਜਿਹੜੇ ਨੇ ਉਹਨਾਂ ਦੀ ਸਿਫਤ ਕਰਦੇ ਨੇ। ਸੋ ਗੱਲਬਾਤ ਕਰਦੇ ਆ, ਕਹਿੰਦੇ ਨੇ ਕਿ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਪ੍ਰਮਾਤਮਾ ਦੀ ਕਿਤੇ ਕਿਤੇ ਕਿਰਪਾ ਹੁੰਦੀ ਹੈ। ਸੋ ਗੱਲਬਾਤ ਕਰਦੇ ਆ, ਸ਼ੌਂਕ ਸੀ ਕਿ ਬਾਕਸਿੰਗ ਦਾ ਤੇ ਬੱਚੇ ਨੂੰ ਕ੍ਰਿਕਟ ਦਾ ਸ਼ੌਂਕ ਪੈ ਗਿਆ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਵਰਿੰਦਰਜੀਤ ਸਿੰਘ ਜੀ।
ਵਰਿੰਦਰ ਜੀ, ਪਹਿਲੇ ਨੰਬਰ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you ਜੀ।
ਬੱਚਾ ਤੁਹਾਡਾ ਸਕੂਲ ਲੈਵਲ ਤੇ ਖੇਡ ਕੇ ਤੇ ਹੁਣ ਅੱਗੇ ਉਹ ਡਿਸਟ੍ਰਿਕਟ ਲੈਵਲ ਤੇ ਗਿਆ, ਮੈਡਲ ਜਿੱਤਿਆ ਤੇ ਹੁਣ ਸਟੇਟ ਲੈਵਲ ਤੇ ਖੇਡਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਆਪਣੇ ਬੱਚੇ ਦੇ ਉੱਤੇ ਕਿ ਉਹ ਆਪਣੀ ਗੇਮ ਦੇ ਵਿੱਚ ਅੱਗੇ ਵਧਦਾ ਪਿਆ ਵਾ ਤੇ ਪ੍ਰਮਾਤਮਾ ਤੁਹਾਡੀ ਸਾਰਿਆਂ ਦੇ ਅਸੀਸਾਂ ਦੇ ਨਾਲ ਜਿਹੜਾ ਵਾ ਕਿ ਉਹ ਆਪਣੀ ਹੋਰ ਤਰੱਕੀਆਂ ਕਰੇ ਜੀ, ਨੈਸ਼ਨਲ ਇੰਟਰਨੈਸ਼ਨਲ ਖੇਡਣ ਜਾਵੇ ਜੀ, ਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰੇ। ਤੇ ਅਰਸ਼ਦੀਪ ਵੱਲ ਵੇਖ ਕੇ ਕੋਈ ਜ਼ਿਆਦਾ, ਬਹੁਤ ਜ਼ਿਆਦਾ ਇਹ ਮੋਟੀਵੇਟ ਹੋਇਆ। ਉਹਨਾਂ ਨੇ ਜਾ ਕੇ ਘਰ ਵੀ ਨਾ, ਸਾਡੇ ਨਾਲ ਹੀ ਨੇਬਰ ਨੇ, ਮੇਰੇ ਦੋਸਤ ਵੀ ਨੇ, ਉਹਨਾਂ ਦੇ ਮਾਮਾ ਜੀ ਲਵ, ਤੇ ਉਹਨਾਂ ਦੇ ਜਦੋਂ ਇੱਥੇ ਪਿੱਛੇ ਆਇਆ ਤੇ ਉਹਨਾਂ ਨੂੰ ਮਿਲ ਕੇ ਆਇਆ, ਤੇ ਜਦੋਂ ਉਹਨਾਂ ਨੂੰ ਮਿਲ ਕੇ ਆਇਆ, ਉਸ ਤੋਂ ਬਾਅਦ ਜਿਹੜਾ ਵਾ ਫਿਰ ਬਹੁਤ ਜ਼ਿਆਦਾ ਜਨੂੰਨ ਜਿਸ ਤਰ੍ਹਾਂ ਬੱਚੇ ਦੇ ਪੈਦਾ ਹੋ ਗਿਆ ਨਾ, ਉਸ ਤੋਂ ਬਾਅਦ ਫਿਰ ਉਹ ਚੀਜ਼ ਹੋ ਗਈ ਇਹਦੇ ਚ। ਜੀ। ਕੋਈ ਦਿਨ ਨਹੀਂ, ਕੋਈ ਰਾਤ ਨਹੀਂ, ਇਹਨਾਂ ਦਾ ਇੱਕ ਟੀਮ ਵਰਕ ਬਣ ਗਿਆ। ਸਹਿਜ ਦਾ, ਨੋਬਲ, ਕੌਸ਼ਲ, ਪਰਮ, ਮਤਲਬ ਕਿ ਸਾਰਿਆਂ ਦੇ ਬੱਚਿਆਂ ਦਾ ਟੀਮ ਵਰਕ ਬਣ ਗਿਆ ਕਿ ਆਪਾਂ ਸਵੇਰੇ ਉੱਠ ਕੇ ਮਾਰਨਿੰਗ 'ਚ ਹੀ ਸਾਰਿਆਂ ਨੇ ਚੱਲ ਜਾਣਾ ਵਾ ਟ੍ਰੇਨਿੰਗ ਕਰਨੀ ਜਾ ਕੇ, ਤੇ ਆਪਣੇ ਕੋਚ ਸਾਹਿਬ ਦੇ ਨਾਲ ਜਿਹੜਾ ਵਾ ਜਾ ਕੇ ਟ੍ਰੇਨਿੰਗ ਤੇ ਲੱਗ ਜਾਣਾ। ਇਹਨਾਂ ਨੇ ਵੀ ਮਤਲਬ ਕਿ 6-7 ਮਹੀਨੇ ਹੋ ਗਏ ਹਲੇ ਸਟਾਰਟ ਕੀਤਾ ਇੱਥੇ। ਪਹਿਲਾਂ ਗੁਰੂ ਨਾਨਕ ਕਾਲਜ ਜਾਂਦੇ ਹੁੰਦੇ ਸੀ ਖੇਡਣ, ਤੇ ਫਿਰ ਇੱਥੇ ਇਹਨਾਂ ਨੇ ਆਪਣਾ ਸਟਾਰਟ ਕਰ ਲਿਆ ਤੇ ਚਲੋ ਘਰ ਦੇ ਬਹੁਤ ਨੇੜੇ ਪੈਂਦਾ ਵਾ। ਤੇ ਉੱਥੇ ਆਣ ਕੇ ਬਹੁਤ ਸਾਰਾ ਦਿਨ ਪ੍ਰੈਕਟਿਸ, ਟੀਵੀ ਵੱਲ ਵੀ ਕੋਈ ਜ਼ਿਆਦਾ ਇੰਟਰਸਟ ਨਹੀਂ। ਟਿਊਸ਼ਨ ਤੇ ਜਾਣਾ, ਟਿਊਸ਼ਨ ਤੋਂ ਬਾਅਦ ਗੇਮ 'ਚ ਆ ਜਾਣਾ, ਸਕੂਲ ਤੋਂ ਬਾਅਦ ਇਹੀ ਆ ਇਹਨਾਂ ਦਾ ਜ਼ਿਆਦਾ।
ਸੋ ਅਰਸ਼ਦੀਪ ਨੇ ਵੀ ਬੜੀਆਂ ਮੱਲਾਂ ਮਾਰੀਆਂ ਨੇ, ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ। ਉਹ ਵੀ ਸਾਡੇ ਇੱਥੇ ਜ਼ਿਲ੍ਹਾ ਗੁਰਦਾਸਪੁਰ ਦਾ ਵੀਰ ਹੈ, ਸਿੰਘ is king ਕਿਹਾ ਜਾਂਦਾ ਉਹਨੂੰ ਟੀਮ ਦੇ ਵਿੱਚ। ਹਾਂਜੀ। ਤੇ ਦੂਜਾ ਵੀ ਉਹਦਾ ਛੋਟਾ ਵੀਰ ਫਿਰ ਤਿਆਰ ਹੋ ਗਿਆ ਸਿੰਘ is king ਕਹਿਲਾਉਣ ਵਾਸਤੇ।
ਚਲੋ ਪ੍ਰਮਾਤਮਾ ਕਿਰਪਾ ਕਰੇ ਜੀ, ਤੇ ਜ਼ਰੂਰ ਸਿੰਘ is king ਬਣੇ। ਜੀ। ਸਾਡਾ ਅਰਸ਼ਦੀਪ ਤੇ ਸਿੰਘ is king ਕਰਤਾ ਉਹਨੇ, ਸਾਰੇ ਵਰਲਡ ਦੇ ਵਿੱਚ ਦੱਸਤਾ ਕਿ ਸਿੰਘ is king ਹੈ। ਜੀ। ਜਦੋਂ ਉਹ ਪਾਕਿਸਤਾਨ ਦਾ ਮੈਚ ਸੀ ਤੇ ਥੋੜਾ ਜਿਹਾ ਹੋਇਆ ਸੀ ਉਦੋਂ ਜੀ, ਤੇ ਪਰ ਉਹਨੇ ਫਿਰ ਵੀ ਸਾਬਤ ਕਰਤਾ ਕਿ ਸਿੰਘ is king always.
ਜੀ। ਸੋ ਫਿਰ ਸ਼ੌਂਕ ਤੁਹਾਨੂੰ ਹੀ ਸੀਗਾ ਕਿ ਇਹਨੂੰ ਵੀ ਕ੍ਰਿਕਟਰ ਦਾ ਚੰਗਾ ਖਿਡਾਰੀ ਬਣਾਉਣਾ ਕਿ ਜਾਂ ਉਹਨਾਂ ਦੇ ਮਾਤਾ ਜੀ ਨੂੰ?
ਨਹੀਂ, ਮੈਨੂੰ ਤੇ ਐਕਚੁਅਲੀ ਬਾਕਸਿੰਗ ਦਾ ਪਲੇਅਰ ਬਣਾਉਣ ਦਾ ਸੀ ਜੀ, ਬਟ ਉਹਦਾ ਇੰਟਰਸਟ ਖੁਦ ਜਿਹੜਾ ਕ੍ਰਿਕਟ ਵਾਲੇ ਪਾਸੇ ਪੈ ਗਿਆ। ਮੇਰਾ ਖੁਦ ਦਾ ਇੰਟਰਸਟ ਬਾਕਸਿੰਗ ਦੇ ਵਿੱਚ ਸੀ।
ਤਾਂ ਫਿਰ ਹੁਣ ਸੈਟੀਸਫਾਈਡ ਹੋ ਗਏ ਹੋ ਕਿ ਤੁਸੀਂ ਅਰਸ਼ਦੀਪ ਵੱਲ ਵੇਖ ਕੇ ਪਤਾ ਲੱਗ ਗਿਆ ਕਿ ਇਹ ਵੀ ਕਿਤੇ ਨਾ ਕਿਤੇ ਕਦੇ ਅੱਗੇ ਵਧਣਾ ਚਾਹੁੰਦਾ, ਕਿਉਂਕਿ ਸਟੇਟ ਲੈਵਲ ਤੇ ਜਿਹੜਾ ਸਿਲੈਕਟ ਹੋ ਗਿਆ?
ਦੇਖੋ ਜੀ, ਇੱਕ ਤੇ ਜਿਹੜਾ ਸਾਡੇ ਇਲਾਕੇ ਦੇ ਵਿੱਚੋਂ ਸੀ, ਅਰਸ਼ਦੀਪ ਬਟਾਲੇ ਤੋਂ ਬਿਲੋਂਗ ਕਰਦਾ ਸੀ ਜੀ, ਤੇ ਉਹਦੇ ਵੱਲ ਵੇਖ ਕੇ ਆਇਆ ਕਿ ਯਾਰ ਮੈਂ ਵੀ ਮਿਹਨਤ ਕਰਾਂ ਤੇ ਇਸ ਮੁਕਾਮ ਤੇ ਪਹੁੰਚ ਸਕਦਾ। ਜੀ। ਬਾਕੀ ਜਦੋਂ ਅਰਸ਼ਦੀਪ ਨੂੰ ਮਿਲੇ ਤੇ ਉਹਨਾਂ ਨੇ ਵੀ ਬੜਾ ਇਹਨਾਂ ਨੂੰ ਮੋਟੀਵੇਟ ਕੀਤਾ ਤੇ ਮਿਹਨਤ ਦੇ ਨਾਲ ਸਭ ਕੁਝ ਹਾਸਲ ਹੋ ਜਾਂਦਾ, ਮਿਹਨਤ ਆਪਣੀ ਜਾਰੀ ਰੱਖੋ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਮੈਨੂੰ ਬਾਕਸਿੰਗ ਦਾ ਸ਼ੌਂਕ ਸੀ, ਪਰ ਇਹਦਾ ਰੁਝਾਨ ਜਿਹੜਾ ਹੈ ਕ੍ਰਿਕਟ ਵੱਲ ਪੈ ਗਿਆ, ਪਰ ਅਰਸ਼ਦੀਪ ਵੱਲ ਵੇਖ ਕੇ ਮੈਂ ਵੀ ਕਿਹਾ ਕਿ ਨਹੀਂ, ਜੇ ਉਹ ਕਿਤੇ ਨਾ ਕਿਤੇ ਪਹੁੰਚ ਸਕਦਾ ਹੈ ਤੇ ਇਹਨੂੰ ਵੀ ਆਪਾਂ ਅੱਗੇ ਪਹੁੰਚਾਉਣਾ ਹੈ। ਆਪਾਂ ਉਹਨਾਂ ਦੀ ਮਾਤਾ ਜੀ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਹੈ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਰੁਪਿੰਦਰਜੀਤ।
ਰੁਪਿੰਦਰਜੀਤ ਜੀ, ਪਹਿਲੇ ਨੰਬਰ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਕਿ ਬੱਚਾ ਤੁਹਾਡਾ ਸਟੇਟ ਲੈਵਲ ਤੇ ਖੇਡਣ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਲੱਗ ਰਿਹਾ ਜੀ। ਪਹਿਲਾਂ ਤਾਂ ਮੈਂ ਇਸ ਹੱਕ 'ਚ ਨਹੀਂ ਹੈਗੀ ਸੀ ਕਿ ਇਹ ਸਪੋਰਟਸ ਵੱਲ ਜਾਏ ਜੀ। ਲੇਕਿਨ ਇਹਦੇ ਪਾਪਾ ਦਾ ਬਹੁਤ ਜ਼ਿਆਦਾ ਸ਼ੌਂਕ ਸੀ ਕਿ ਜਿਹੜੇ ਸ਼ੌਂਕ ਮੇਰੇ ਨਹੀਂ ਪੂਰੇ ਹੋ ਸਕੇ, ਮੈਂ ਆਪਣੇ ਬੇਟੇ ਦੇ ਜ਼ਰੂਰ ਕਰਵਾਣੇ ਆ। ਜੀ। ਤੇ ਉਹਦਾ ਇੰਟਰਸਟ ਜ਼ਿਆਦਾ ਕ੍ਰਿਕਟ ਵਿੱਚ ਸੀ। ਪਹਿਲਾਂ ਇਹ ਰਾਤ ਨੂੰ ਖੁਦ
3-4 ਘੰਟੇ ਪਿਓ ਪੁੱਤ ਆਪਣੇ ਕ੍ਰਿਕਟ 'ਚ ਲਗਾਉਂਦੇ ਸੀ।
ਜੀ।
ਫਿਰ ਮਾਰਨਿੰਗ ਜਦੋਂ ਫਿਰ ਸਰ ਦੀ ਅਕੈਡਮੀ ਜਾਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ, ਤੇ 4:30 ਵਜੇ ਉੱਠ ਜਾਂਦਾ ਸੀ, 5 ਵਜੇ ਤੱਕ ਅਕੈਡਮੀ 'ਚ ਪਹੁੰਚ ਜਾਂਦਾ ਸੀ। ਫਿਰ ਇਹਨੇ ਸਕੂਲ ਚਲੇ ਜਾਣਾ, ਉਸ ਤੋਂ ਬਾਅਦ ਸਕੂਲ ਤੋਂ ਆ ਕੇ ਟਿਊਸ਼ਨ, ਟਿਊਸ਼ਨ ਤੋਂ ਆ ਕੇ ਫਿਰ 4 ਘੰਟੇ ਅਕੈਡਮੀ ਜਾਂਦਾ ਸੀ। ਇਹਦੀ ਆਪਣੀ ਮਿਹਨਤ ਜਿਹੜੀ ਰੰਗ ਲੈ ਕੇ ਆਈ ਹੈ, ਇੱਕ ਇਹਦੇ ਫਾਦਰ ਸਾਹਿਬ ਦੀ ਮਿਹਨਤ, ਇੱਕ ਤੇ ਆਪਣੀ ਮਿਹਨਤ, ਤੇ ਬਾਅਦ ਚ ਕੋਚ ਸਾਹਿਬ ਦਾ ਸਾਥ, ਇਹ ਇਸ ਮੁਕਾਮ ਤੱਕ ਪਹੁੰਚਿਆ ਸਰ।
ਸੋ ਕਿੰਨੀਆਂ ਕੁ ਵਧਾਈਆਂ ਫਿਰ ਮਿਲਦੀਆਂ ਪਈਆਂ ਸਾਰੇ ਪਰਿਵਾਰ ਨੂੰ ਫੋਨ ਦੇ ਉੱਤੇ?
ਹਾਂਜੀ।
ਤੇ ਘਰ ਵੀ ਲੋਕੀ ਆਉਂਦੇ ਪਏ?
ਹਾਂਜੀ, ਬਹੁਤ ਜ਼ਿਆਦਾ ਜੀ। ਅਸੀਂ ਸਾਰੇ
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਬੱਚੇ ਥੱਕ ਹਾਰ ਕੇ ਬਹਿ ਜਾਂਦੇ ਨੇ ਕਿ ਪਤਾ ਨਹੀਂ ਕੁਝ ਹੋਣਾ ਕਿ ਨਹੀਂ ਹੋਣਾ, ਕਿਉਂਕਿ ਤੁਹਾਡੀ ਸਪੋਰਟ ਆ ਤੇ ਬੱਚਾ ਅੱਗੇ ਕਿਤੇ ਨਾ ਕਿਤੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਕਹਿੰਦੇ ਨੇ ਕਿ ਆਪਾਂ ਨਹੀਂ?
ਹਾਂਜੀ, ਇਹ ਨਾ ਹੁਣ ਟੀਵੀ ਵੀ ਨਹੀਂ ਦੇਖ ਰਹੇ ਕਿਉਂਕਿ ਟਾਈਮ ਹੀ ਨਹੀਂ ਹੈਗਾ ਟੀਵੀ ਦੇਖਣ ਦਾ, ਫੋਨ ਵੀ ਨਹੀਂ ਯੂਜ਼ ਕਰ ਰਹੇ। ਫੋਨ ਹਾਂਜੀ ਥੋੜੇ ਰੈਸਟ ਵਾਸਤੇ 15 ਮਿੰਟ ਲੈ ਲੈਂਦੇ ਨੇ, ਇਹ ਕਿ ਨਹੀਂ ਦੇਖਦੇ, ਲੇਕਿਨ ਕਦੀ ਮੈਚ ਸਟਾਰਟ ਹੋ ਜਾਂਦੇ ਆ, ਕਦੀ ਸਕੂਲ ਆਉਣਾ ਹੁੰਦਾ, ਤੇ ਬੱਚਿਆਂ ਨੂੰ ਜ਼ਰੂਰ ਗੇਮਸ ਵਿੱਚ ਆਉਣਾ ਚਾਹੀਦਾ ਹੈ ਤੇ ਆਪਣੀ ਫਿਟਨੈਸ ਵਾਸਤੇ ਵੀ। ਅਗਰ ਨਹੀਂ ਗੇਮਸ ਆ ਸਕਦੇ ਪਰ ਫਿਟਨੈਸ ਵਾਸਤੇ ਤਾਂ ਚਾਹੀਦੀ ਹੈ ਨਾ ਕਿ ਗੇਮ ਹੋ ਜਾਣੀ ਚਾਹੀਦੀ ਹੈ ਮੋਬਾਈਲ ਦਾ ਤੇ ਟੀਵੀ ਤੋਂ ਬੰਦਾ ਚਲੋ ਹੁੰਦਾ ਕਿ ਬੱਚੇ ਦਾ ਖਹਿੜਾ ਛੁੱਟ ਜਾਂਦਾ ਹੈ।
ਜੀ। ਸੋ ਗੱਲਬਾਤ ਕੀਤੀ ਜੀ, ਆਪਾਂ ਹੁਣ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹਦਾ ਸਭ ਤੋਂ ਜ਼ਿਆਦਾ ਯੋਗਦਾਨ ਆ ਪਰਮਪਾਲ ਨੂੰ ਉਠਾਉਣ ਦੇ ਵਿੱਚ। ਸਵੇਰੇ ਮਾਰਨਿੰਗ ਟਾਈਮ ਉਹਦਾ ਵੀਰ ਆ ਛੋਟਾ, ਉਹ ਸਵੇਰੇ ਸਵੇਰੇ ਉਹਨੂੰ ਉਠਾ ਦਿੰਦਾ। ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ ਕੀ ਉਹਨਾਂ ਦਾ ਕਹਿਣਾ ਹੈ। ਸੋ ਗੱਲਬਾਤ ਕਰਦੇ ਹਾਂ, ਇੱਧਰ ਆ ਬੱਚੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਵਨੀਤਪਾਲ ਨਾਮ ਜੀ।
ਵਨੀਤਪਾਲ ਜੀ, ਫਿਰ ਪਤਾ ਲੱਗਿਆ ਕਿ ਪਰਮਪਾਲ ਨੂੰ ਤੁਸੀਂ ਬੜਾ ਉਠਾਉਂਦੇ ਹੋ ਟਾਈਮ ਨਾਲ, ਤੁਸੀਂ ਆਪੇ ਵੀ ਉੱਠਦੇ ਹੋ ਤੇ ਉਹਨਾਂ ਨੂੰ ਨਾਲ ਉਠਾ ਦਿੰਦੇ ਹੋ। ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬੜੀ ਖੁਸ਼ੀ ਕਿ ਮੇਰਾ ਭਰਾ ਉੱਤੇ ਗਿਆ ਵਾ ਸਟੇਟ ਲੈਵਲ ਵਿੱਚ। ਮੈਨੂੰ ਹੋਰ ਖੁਸ਼ੀ ਹੋਈ ਜਦੋਂ ਇੰਟਰਨੈਸ਼ਨਲ ਜਾਊਗਾ।
ਜੀ।
ਤੇ ਮੈਨੂੰ ਵਧੀਆ ਵਿੱਚ ਫਿਰ ਮੈਂ ਵੀ ਜਾਊਂਗਾ ਸਟੇਟ ਵਿੱਚ, ਉਸ ਤੋਂ ਬਾਅਦ ਫਿਰ ਇੰਟਰਨੈਸ਼ਨਲ ਵਿੱਚ ਜਾਊਂਗਾ।
ਸੋ ਫਿਰ ਜਦੋਂ ਜਿੱਤ ਕੇ ਆਏਗਾ ਇੰਟਰਨੈਸ਼ਨਲ ਤੋਂ ਜਾਂ ਸਟੇਟ ਲੈਵਲ ਤੋਂ ਜਿੱਤ ਕੇ ਆਏਗਾ, ਫਿਰ ਟਰੋਫੀ ਦਾ ਜਿਹੜਾ ਹੱਕਦਾਰ ਤੁਸੀਂ ਹੋਣਾ।
ਹਾਂ।
ਕਿਉਂਕਿ ਤੁਸੀਂ ਉਠਵਾਲਦੇ ਹੋ ਸਵੇਰੇ ਟਾਈਮ ਨਾਲ।
ਹਾਂ। ਨਹੀਂ, ਬਾਅਦ ਜਦੋਂ ਉਹਨੇ ਜਾਣਾ ਮੋਹਾਲੀ, ਚੰਡੀਗੜ੍ਹ, ਤੇ ਉਹਨੇ ਆਪੇ ਉੱਠਣਾ ਪੈਣਾ, ਮੈਂ ਹਰ ਵੇਲੇ ਉਹਦੇ ਮੈਂ ਫਿਰ ਸਾਥ ਹੋਣਾ।
ਤੇ ਜੇ ਉਹਨੇ ਕਿਹਾ ਮੈਂ ਨਾਲ ਹੀ ਜਾਣਾ ਫਿਰ? ਜੇ ਉਹਨੇ ਕਿਹਾ ਮੈਂ ਨਾਲ ਹੀ ਖੜਨਾ ਵੀਰ ਨੂੰ ਫਿਰ?
ਫਿਰ ਮੈਂ ਚੱਲ ਜੂਗਾ।
ਸੋ ਗੱਲਬਾਤ ਕੀਤੀ ਹੈ ਜੀ, ਦੇਖੋ ਛੋਟਾ ਬੱਚਾ ਹੈ, ਕਹਿੰਦੇ ਨੇ ਕਿ ਕਿਸੇ ਦਾ ਕਿਸੇ ਨਾਲ ਪਿਆਰ ਹੁੰਦਾ ਹੈ ਤੇ ਕਿਸੇ ਵੱਲ ਵੇਖ ਕੇ ਹੀ ਬੱਚਾ ਕਿਤੇ ਨਾ ਕਿਤੇ ਅੱਗੇ ਪਹੁੰਚਦਾ ਹੈ। ਸੋ ਵੀਰ ਹੈ ਛੋਟਾ, ਉਹਨੂੰ ਸਵੇਰੇ ਟਾਈਮ ਨਾਲ ਉਠਾਉਂਦਾ ਹੈ, ਆਪ ਵੀ ਉੱਠਦਾ ਹੈ, ਉਹਨੂੰ ਗਰਾਊਂਡ ਭੇਜਦਾ ਹੈ, ਉਸ ਤੋਂ ਬਾਅਦ ਸਕੂਲ ਵੀ ਬੱਚੇ ਜਾਂਦੇ ਨੇ। ਸੋ ਬੱਚਿਆਂ ਵੱਲ ਵੇਖ ਕੇ ਹਿੰਮਤ ਕਰੋ, ਕੁਝ ਨਾ ਕੁਝ ਬਣਨਾ ਚਾਹੁੰਦੇ ਹੋ ਤੇ ਬਣੋ, ਜਨੂਨ ਆਪਣੇ ਅੰਦਰ ਹੋਣਾ ਚਾਹੀਦਾ ਕਿ ਮੈਂ ਕੁਝ ਨਾ ਕੁਝ ਬਣਨਾ ਹੈ। ਅਰਸ਼ਦੀਪ ਵੱਲ ਵੇਖ ਕੇ ਇਹਦੇ ਅੰਦਰ ਵੀ ਇੱਕ ਜਜ਼ਬਾ ਪੈਦਾ ਹੋਇਆ ਤੇ ਸਟੇਟ ਲੈਵਲ ਤੇ ਖੇਡਣ ਜਾ ਰਿਹਾ। ਆਪਾਂ ਗੱਲ ਨਾਲ ਗੱਲਬਾਤ ਕਰਾਂਗੇ। ਕਹਿੰਦੇ ਨੇ ਗੁਰੂ ਸਹੀ ਹੋਵੇ ਤੇ ਚੇਲਾ ਵੀ ਜਿਹੜਾ ਹੈ ਤਰੱਕੀਆਂ ਕਰਦਾ ਹੈ। ਆਪਾਂ ਗੱਲਬਾਤ ਕਰਦੇ ਹਾਂ, ਕੋਚ ਦਾ ਵੀ ਬੜਾ ਯੋਗਦਾਨ ਹੈ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਕੀ ਨਾਮ ਜੀ?
ਮੇਰਾ ਸਤਵੰਤ ਸਿੰਘ ਭਾਜੀ।
ਸਤਵੰਤ ਸਿੰਘ ਜੀ, ਬਹੁਤ ਬਹੁਤ ਮੁਬਾਰਕਾਂ ਵੀ ਬੱਚੇ ਜਿਹੜੇ ਨੇ ਸਟੇਟ ਲੈਵਲ ਤੇ ਖੇਡਣ ਜਾ ਰਹੇ ਆ, ਕਿਤੇ ਨਾ ਕਿਤੇ ਤੁਹਾਡਾ ਆਸ਼ੀਰਵਾਦ ਹੈ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਭਾਜੀ, ਬਸ ਬੱਚਿਆਂ ਦੀ ਆਪਣੀ ਮਿਹਨਤ ਹੈ ਜੀ। ਬੱਚੇ ਪਹਿਲਾਂ ਜੋ ਜ਼ੋਨ ਦੇ ਜਿਹੜੇ ਮੈਚਿਸ ਹੋਏ ਸੀ ਪਹਿਲਾਂ ਜੀ, ਉਹਦੇ 'ਚ ਪਾਰਟਿਸਿਪੇਟ ਕੀਤਾ, ਉਹ 'ਚ ਵਧੀਆ ਪ੍ਰਦਰਸ਼ਨ ਕੀਤਾ ਬੱਚਿਆਂ ਨੇ। ਫਿਰ ਅਗਾਂਹ ਡਿਸਟ੍ਰਿਕਟ ਵਾਸਤੇ ਮਤਲਬ ਜਿਹੜੀਆਂ ਹੋਈਆਂ ਗੇਮਸ, ਉਹਦੇ 'ਚ ਪਾਰਟਿਸਿਪੇਟ ਕੀਤਾ, ਉਹ 'ਚ ਸਿਲਵਰ ਮੈਡਲ ਲੈ ਕੇ ਆਏ, ਸੈਕੰਡ ਪੋਜੀਸ਼ਨ ਲੈ ਕੇ ਆਏ ਬੱਚੇ ਜੀ। ਹਾਂਜੀ, ਉਹਨਾਂ ਵਿੱਚੋਂ ਸਾਡਾ ਇੱਕ ਬੱਚਾ ਪਰਮਪਾਲ ਹੈ, ਜਿਹਨੇ ਥੋੜ੍ਹਾ ਵਧੀਆ ਖੇਲਿਆ। ਉਹ ਹੁਣ ਜਿਹੜੀ ਸਟੇਟ ਲੈਵਲ ਦੀਆਂ ਗੇਮਸ ਹੋ ਰਹੀਆਂ ਨੇ, ਉਹਦੇ ਵਾਸਤੇ ਆਪਣੀ ਡਿਸਟ੍ਰਿਕਟ ਨੂੰ ਰਿਪਰੈਜ਼ੈਂਟ ਕਰਨ ਜਾ ਰਿਹਾ।
ਜੀ, ਸੋ ਕਹਿੰਦੇ ਅਰਸ਼ਦੀਪ ਵੱਲ ਵੇਖ ਕੇ ਮੇਰਾ ਵੀ ਜਨੂੰਨ ਜਾਗ ਪਿਆ ਤੇ ਮੈਂ ਉਹਨਾਂ ਵੱਲ ਵੇਖ ਕੇ ਕਿ ਮਾਝੇ ਦਾ, ਜ਼ਿਲ੍ਹਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ। ਅੱਜ ਫਿਰ ਇੱਕ ਅਰਸ਼ਦੀਪ ਤਿਆਰ ਕਰ ਦਿੱਤਾ ਤੁਸੀਂ।
ਹਾਂਜੀ ਵੀ ਮਿਹਨਤ ਬੱਚੇ ਦੀ ਆਪਣੀ ਮਿਹਨਤ ਹੈ ਜੀ। ਵੇਖੋ, ਸਵੇਰੇ ਅਰਲੀ ਮਾਰਨਿੰਗ ਮੇਰੇ ਕੋਲ ਆ ਰਿਹਾ, ਅਰਲੀ ਮਾਰਨਿੰਗ 5 ਵਜੇ ਉੱਠ ਕੇ ਜਿਹੜਾ ਫਿਟਨੈਸ ਸੈਸ਼ਨ ਇਹਨਾਂ ਦਾ ਅਰਲੀ ਮਾਰਨਿੰਗ ਹੁੰਦਾ, ਉਸ ਤੋਂ ਬਾਅਦ ਫਿਰ ਸ਼ਾਮ ਦਾ ਸੈਸ਼ਨ ਲੱਗਦਾ। ਦੋਨੋਂ ਸੈਸ਼ਨ ਬੜੇ ਮਤਲਬ ਤਿੰਨੇ ਬੱਚੇ ਬੜੀ ਲਗਨ ਦੇ ਨਾਲ ਅਟੈਂਡ ਕਰਦੇ ਆ। ਤੇ ਵੇਖੋ, ਮਿਹਨਤ ਬੱਚੇ ਦੀ ਹੈ, ਆਪਾਂ ਸਿਰਫ ਬੱਚੇ ਨੂੰ ਇੱਕ ਰਾਹ ਦੱਸ ਸਕਦੇ ਹਾਂ ਜਾਂ ਗਾਈਡ ਕਰ ਸਕਦੇ ਹਾਂ ਕਿ ਜਿਹੜਾ ਕੋਚ ਦਾ ਮੁੱਖ ਕਰਨ, ਬਾਕੀ ਜ਼ਿਆਦਾ ਮਿਹਨਤ ਬੱਚੇ ਦੀ ਖੁਦ ਹੁੰਦੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਮੈਸੇਜ ਬੱਚੇ ਨੂੰ ਇਹੋ ਦੇਣਾ ਚਾਹੁੰਦਾ ਵੀ ਵੱਧ ਤੋਂ ਵੱਧ ਗੇਮ 'ਚ ਪਾਰਟਿਸਿਪੇਟ ਕਰੋ, ਆਪਣਾ ਤੇ ਆਪਣੇ ਸਕੂਲ ਦਾ ਤੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੀ ਜਿਹੜੀ ਮੁੱਖ ਲੋੜ ਹੈ ਉਹ ਇੱਕ ਹੈਲਥ ਐਂਡ ਵੈਲਥ ਹੈ। ਜੇ ਮੰਨ ਲਓ ਪੈਸੇ ਦੀ ਦੌੜ ਦੇ ਵਿੱਚ ਆਣ ਕੇ ਆਪਾਂ ਜਿਹੜੀ ਆਪਣੀ ਸਿਹਤ ਬਹੁਤ ਜ਼ਿਆਦਾ ਖਰਾਬ ਕਰ ਚੁੱਕੇ ਹਾਂ ਤੇ ਜ਼ਿਆਦਾਤਰ ਹੁਣ ਤੇ ਫੋਨ ਨੇ ਤੇ ਹੋਰ ਜ਼ਿਆਦਾ ਔਖਾ ਕਰਤਾ। ਜੀ। ਇੱਕ ਜਿਹੜਾ ਹੁਣ ਸਭ ਤੋਂ ਵੱਧ ਦਿੱਕਤ ਆ ਰਹੀ ਸਾਡੇ ਪੰਜਾਬ ਵਿੱਚ ਨਸ਼ਿਆਂ ਦੇ ਛੇਵੇਂ ਦਰਿਆ ਦੀ, ਜੀ। ਉਹਨੂੰ ਦੂਰ ਕਰਨ ਵਾਸਤੇ ਬੱਚਿਆਂ ਨੂੰ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਆਉਣਾ ਚਾਹੀਦਾ।
ਸੋ ਸਕੂਲ ਦੇ ਸਟਾਫ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦੇ ਟੀਚਰ ਨੇ ਜਿਹੜੇ ਉਹਨਾਂ ਨੂੰ ਸਿੱਖਿਆ ਦਿੰਦੇ ਨੇ ਤੇ ਟਾਈਮ ਟੇਬਲ ਤੇ ਸਕੂਲ ਆਉਂਦੇ ਨੇ, ਉਹ ਵੀ ਕਿਤੇ ਨਾ ਕਿਤੇ ਬੱਚਿਆਂ ਦੀ ਸਿਫਤ ਕਰਦੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਨਾਮ ਮੇਰਾ ਸ਼ਿਵਦਿਆਲ ਸਿੰਘ ਹੈ ਜੀ।
ਜੀ।
ਇਹ ਬੱਚੇ ਜਿਹੜੇ ਸਾਡੇ ਸਕੂਲ ਦੇ ਨੇ, ਦਾ ਮਿਲੇਨੀਅਮ ਸਕੂਲ ਬਟਾਲਾ।
ਜੀ।
ਇਹ ਬੱਚੇ ਬਹੁਤ ਹੀ ਟਾਈਮ ਦੇ ਜਿਹੜੇ ਪਾਬੰਦ ਨੇ, ਆਪਣੇ ਆਪਣੇ ਟਾਈਮ ਸਿਰ। ਜਦੋਂ ਵੀ ਕਿਤੇ ਗੇਮ ਖੇਲਣੀ ਹੋਵੇ, ਇਹਨਾਂ ਨੂੰ ਟਾਈਮ ਦਿੱਤਾ ਜਾਂਦਾ ਵੀ ਇੰਨੇ ਟਾਈਮ ਜੇ ਤੁਸੀਂ ਗਰਾਊਂਡ 'ਚ ਆਉਣਾ, ਉਸ ਟਾਈਮ ਇਹ ਬੱਚੇ ਗਰਾਊਂਡ 'ਚ ਆ ਜਾਂਦੇ ਨੇ। ਬਾਕੀ ਇਹਨਾਂ ਨੂੰ ਜਦੋਂ ਡਾਈਟ ਬਾਰੇ ਦੱਸਿਆ ਜਾਂਦਾ ਵਾ ਤੇ ਉਦਾਂ ਹੀ ਇਹ ਕਰਦੇ ਨੇ, ਪੰਕਚੁਅਲ ਨੇ ਆਪਣੇ ਟਾਈਮ ਦੇ। ਬਾਕੀ ਇਹਨਾਂ ਨੂੰ ਸਕੂਲ ਵੱਲੋਂ ਵੀ ਜਿਹੜਾ ਬੱਚਿਆਂ ਨੂੰ ਦੱਸਿਆ ਜਾਂਦਾ ਵਾ ਵੀ ਇੱਕ ਜਿਹੜਾ ਸਪੋਰਟਸ ਪੀਰੀਅਡ ਹੈ ਨਾ ਇਹਨਾਂ ਦਾ, ਉਹ ਡੇਲੀ ਹੀ ਲੱਗਦਾ ਵਾ ਤੇ ਉਹਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਵਾ ਸਪੋਰਟਸ ਦਾ ਜਿਹੜਾ ਵਾ ਸ਼ੌਂਕ ਪੈਦਾ ਹੋਵੇ ਤੇ ਇਸ ਕਰਕੇ ਸਕੂਲ ਦਾ ਵੀ ਜਿਹੜਾ ਬਹੁਤ ਯੋਗਦਾਨ ਹੈ ਇਹਨਾਂ ਦੇ ਬੱਚਿਆਂ ਦਾ, ਜਿਹੜੇ ਸਪੋਰਟਸ ਅੱਜ ਅਗਾਂਹ ਗਏ ਨੇ। ਬਾਕੀ ਕੋਚ ਸਾਹਿਬ ਦਾ, ਜਿਵੇਂ ਆਪਣੇ ਪੇਰੈਂਟਸ ਵੀ ਜਿਹੜੇ ਧਿਆਨ ਦਿੰਦੇ ਨੇ ਇਹਨਾਂ ਦਾ। ਠੀਕ ਹੈ ਸਰ, thank you.
ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਹੋਰ ਵੀ ਬੱਚੇ ਨੇ, ਉਹਨਾਂ ਦੇ ਪੇਰੈਂਟਸ ਨੇ ਕੀ ਕਹਿਣਾ, ਉਹਨਾਂ ਦਾ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਜੀ?
ਸਰ, ਬਲਜਿੰਦਰ ਸਿੰਘ ਹੈ ਜੀ।
ਸੋ ਬਲਜਿੰਦਰ ਸਿੰਘ ਜੀ, ਤੁਹਾਡੇ ਬੱਚੇ ਨੇ ਵੀ ਜਿਹੜਾ ਮੈਡਲ ਜਿੱਤਿਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਜਿਨ੍ਹਾਂ ਨੇ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਚੀਜ਼ ਨੂੰ ਪ੍ਰਮੋਟ ਕੀਤਾ, ਚਾਹੇ ਉਹ ਖੇਡ ਨੂੰ ਕਹਿ ਲਈਏ, ਚਾਹੇ ਸਕਾਈ ਰਾਈਡਰ ਅਕੈਡਮੀ ਨੂੰ ਕਹਿ ਲਈਏ, ਚਾਹੇ ਮਿਲੇਨੀਅਮ ਸਕੂਲ ਨੂੰ। ਉਹ ਮੈਸੇਜ ਖਾਸ ਕਰਕੇ ਆਪਾਂ ਦੇ ਰਹੇ ਕਿ ਨਸ਼ਿਆਂ ਦੇ ਵਿਰੋਧੀ ਇੱਕ ਸਿਸਟਮ ਔਰ ਨਾਲ ਦੇ ਨਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਬੱਚਾ ਸਹਿਜਦੀਪ ਆ, ਮੈਂ ਜ਼ਿਆਦਾ ਉਹਦੇ ਲਾਗੇ ਰਹਿੰਦਾ ਉਹਦਾ ਫਾਦਰ ਹੋਣ ਦੇ ਨਾਤੇ, ਔਰ ਮੈਂ ਉਹਦੇ ਬਾਰੇ ਕਹਾਂ ਕਿ ਉਹ 4:30 ਵਜੇ ਉੱਠ ਕੇ ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਸ਼ਰਦਾਈ ਘੋਟ ਕੇ ਪਿਲਾਉਣਾ, ਉੱਥੋਂ ਮੈਨੂੰ ਪਤਾ ਲੱਗਦਾ ਕਿ ਕਿੰਨਾ ਕੁ ਜਨੂੰਨ ਉਸ ਚੀਜ਼ ਦਾ ਆ। ਤੇ ਨਾਲ ਦੇ ਨਾਲ ਮੈਂ ਇਹ ਇੱਕ ਬੱਚਿਆਂ ਨੂੰ ਸ਼ੁਭ ਕਾਮਨਾ ਇਸ ਚੀਜ਼ ਦੀ ਦੇਣਾ ਕਿ ਤੁਸੀਂ ਬੈਟ ਸਪੋਰਟ, ਚਾਹੇ ਉਹ ਬੋਲ ਲੈਦਰ ਦਾ ਬੋਲ 200 ਰੁਪਏ ਦਾ ਹੁੰਦਾ, ਉਹਦੇ ਵਾਸਤੇ ਆਪਾਂ ਰੈਡੀ ਹਾਂ। ਬੈਟ ਚਾਹੇ 3000 ਦਾ ਹੁੰਦਾ, ਉਹਦੇ ਵਾਸਤੇ ਰੈਡੀ ਆ। ਕੋਚ ਸਾਹਿਬ ਤੁਹਾਨੂੰ ਦਿੱਤੇ ਆ ਕਿ ਗਵਾਂਢ ਵਾਲਾ ਹਿਸਾਬ ਆ, ਸਾਡੇ ਤੋਂ ਅੱਧਾ ਕਿਲੋਮੀਟਰ ਆ। ਉਹ ਰੱਬ ਵੱਲੋਂ ਹੀ ਜਿੱਦਾਂ ਟਾਹਣੀ ਲਵਾਤੀ ਮਾਲਕ ਨੇ, ਉਦਾਂ ਦਾ ਸਿਸਟਮ ਬਣ ਗਿਆ ਤੇ ਬੜਾ ਵਧੀਆ ਇਹਨਾਂ ਵਾਸਤੇ ਮੌਕਾ ਆ। ਤੇ ਮੈਂ ਹੋਰ ਵੀ ਬੇਨਤੀ ਕਰਦਾ ਸਾਰੇ ਬਟਾਲੇ ਵਾਲੇ ਨਿਵਾਸੀਆਂ ਨੂੰ ਕਿ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਬਚਾਉਣ ਦੇ ਲਈ ਇੱਕ ਵਧੀਆ ਸਟੇਜ ਦੇਣਾ ਚਾਹੁੰਦੇ ਤੇ ਇੱਕ ਆਪਸ਼ਨ ਆ ਸਕਾਈ ਰਾਈਡਰ ਅਕੈਡਮੀ। ਧੰਨਵਾਦ ਜੀ।
ਕਵਲਜੀਤ ਸਿੰਘ।
ਕਵਲਜੀਤ ਸਿੰਘ ਜੀ, ਤੁਹਾਡੇ ਬੱਚੇ ਨੇ ਵੀ ਮੈਡਲ ਜਿੱਤਿਆ ਤੇ ਤੁਸੀਂ ਕੀ ਕਰਦੇ ਹੋ?
ਮੇਰੇ ਬੱਚੇ ਨੇ ਵੀ ਮੈਡਲ ਜਿੱਤਿਆ ਡਿਸਟ੍ਰਿਕਟ ਦੇ ਵਿੱਚੋਂ। ਮੈਂ ਐਕਚੁਅਲੀ ਐਕਸ ਸਰਵਿਸਮੈਨ ਹਾਂ। ਜੀ। ਮੈਂ ਫੌਜ ਵਿੱਚ ਵੀ ਇੱਕ ਸਪੋਰਟਸਮੈਨ ਰਿਹਾ ਹੋਇਆ।
ਜੀ ਜੀ।
ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੋ ਗੱਲ ਕਹਿਣਾ ਕਿ ਆਪਣੇ ਬੱਚਿਆਂ ਨੂੰ ਸਪੋਰਟਸ ਦੇ ਵਿੱਚ ਲੈ ਕੇ ਆਓ, ਸਪੋਰਟਸ ਨੂੰ ਪ੍ਰਮੋਟ ਕਰੀਏ। ਜੇ ਸਪੋਰਟਸ ਹੋਏਗੀ ਤੇ ਹੈਲਥ ਵੈਲਥ ਵੈਰੀ ਗੁੱਡ ਰਹੇਗੀ।
ਜੀ।
ਹਾਂਜੀ।
ਸੋ ਆਰਮੀ ਦੇ ਵਿੱਚ ਡਿਊਟੀ ਨਿਭਾਉਂਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਜੇ ਸਿਹਤ ਚੰਗੀ ਹੈ ਤਾਂ ਫੇਰ ਹੀ ਪਰਮਾਤਮਾ ਦੀ ਕਿਰਪਾ ਹੈ। ਖੇਡੋ, ਖੇਡ ਦੇ ਨਾਲ ਨਾਲ ਸਿਹਤ ਵੀ ਚੰਗੀ ਰਹਿੰਦੀ ਹੈ। ਸੋ ਉਹਨਾਂ ਨੇ ਧੰਨਵਾਦ ਕੀਤਾ ਹੈ ਕੋਚ ਦਾ ਵੀ, ਦਾ ਮਿਲੀਨੀਅਮ ਸਕੂਲ ਦੇ ਸਟਾਫ ਦਾ ਵੀ ਤੇ ਸਾਰਿਆਂ ਨੂੰ ਵਧਾਈ ਦਿੱਤੀ ਹੈ। ਉਹਨਾਂ ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਜਿਹੜਾ ਹੈ ਉਹ ਤਾਂਤਾ ਲੱਗਿਆ ਹੋਇਆ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਰਮਪਾਲ ਕਿਤੇ ਨਾ ਕਿਤੇ ਪਹੁੰਚੇ, ਇੰਟਰਨੈਸ਼ਨਲ ਖੇਡ ਕੇ ਆਵੇ ਤੇ ਆਪਣੇ ਬਟਾਲਾ ਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।